ਕੀ ਤੁਸੀਂ AC ਦੇ ਨਾਲ ਪੱਖਾ ਚਲਾਉਂਦੇ ਹੋ? ਕੀ ਤੁਹਾਨੂੰ ਪਤਾ ਕਿ AC ਦੇ ਨਾਲ ਪੱਖਾ ਚਲਾਉਣ ਨਾਲ ਬਿਜਲੀ ਦੀ ਖਪਤ ਘੱਟ ਹੁੰਦੀ ਆ ਜਾਂ ਜ਼ਿਆਦਾ ਹੁੰਦੀ ਆ, ਜਾਂ ਪੱਖਾ ਚਲਾਉਣ ਨਾਲ AC ਨੂੰ ਕੋਈ ਨੁਕਸਾਨ ਤਾਂ ਨਹੀਂ ਪਹੁੰਚਦਾ? ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਸ ਟੌਪਿਕ ਤੇ ਗੱਲ ਕਰਾਂਗੇ ਕਿ ਜੇਕਰ ਆਪਾਂ AC ਦੇ ਨਾਲ ਪੱਖਾ ਚਲਾਉਂਦੇ ਆ ਤਾਂ ਇਹਦੇ ਕੀ ਫਾਇਦੇ ਆ ਤੇ ਕੀ ਨੁਕਸਾਨ ਆ। ਸਭ ਤੋਂ ਪਹਿਲਾਂ ਆਪਾਂ ਪੋਜ਼ਿਟਿਵ ਸਾਈਡ ਹੀ ਚੱਲਾਂਗੇ, ਮਤਲਬ ਕਿ ਆਪਾਂ ਫਾਇਦਿਆਂ ਬਾਰੇ ਹੀ ਗੱਲ ਕਰਾਂਗੇ, ਕਿਉਂਕਿ ਹਰੇਕ ਚੀਜ਼ ਚੋਂ ਪਹਿਲਾਂ ਪੋਜ਼ਿਟਿਵਿਟੀ ਲੱਭਣੀ ਚਾਹੀਦੀ ਆ। ਸੋ ਉਸ ਤੋਂ ਬਾਅਦ ਆਪਾਂ ਨੁਕਸਾਨਾਂ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲੇ ਫਾਇਦੇ ਬਾਰੇ ਗੱਲ ਕਰਦੇ ਹਾਂ ਕਿ ਕਈ ਵਾਰੀ ਆਪਣਾ ਰੂਮ ਦਾ ਸਾਈਜ਼ ਵੱਡਾ ਹੁੰਦਾ ਤੇ AC ਨੂੰ ਕੂਲਿੰਗ ਕਰਨ ਦੇ ਵਿੱਚ ਬਹੁਤ ਸਾਰਾ ਟਾਈਮ ਲੱਗਦਾ। ਸੋ ਜੇਕਰ ਇਦਾਂ ਦੀ ਕੰਡੀਸ਼ਨ ਦੇ ਵਿੱਚ ਤੁਸੀਂ ਨਾਲ ਪੱਖਾ ਲਾਇਆ ਹੋਇਆ ਤਾਂ ਤੁਹਾਡਾ ਰੂਮ ਆ ਜਿਹੜਾ ਉਹ ਅੱਧੇ ਟਾਈਮ ਦੇ ਵਿੱਚ ਜਿਹੜਾ ਠੰਡਾ ਹੋ ਜਾਊਗਾ, ਕਿਉਂਕਿ ਜਿਹੜਾ ਪੱਖਾ ਹੁੰਦਾ ਇਹਦਾ ਕੀ ਕੰਮ ਹੁੰਦਾ ਕਿ ਰੂਮ ਦੇ ਵਿੱਚ ਚਾਹੇ ਗਰਮ ਹਵਾ ਚਾਹੇ ਠੰਡੀ ਆ, ਇਹਨੇ ਉਹ ਸਾਰੀ ਹਵਾ ਸਰਕੂਲੇਟ ਕਰਨੀ ਹੁੰਦੀ ਆ ਸਾਰੇ ਕਮਰੇ ਦੇ ਵਿੱਚ। ਸੋ ਜੇ ਤੁਸੀਂ ਨਾਲ ਪੱਖਾ ਲਾਇਆ ਹੋਇਆ, AC ਦੀ ਠੰਡੀ ਹਵਾ ਉਹ ਨਾਲ ਦੀ ਨਾਲ ਕਮਰੇ ਦੇ ਵਿੱਚ ਸਰਕੂਲੇਟ ਕਰੀ ਜਾਊਗਾ, ਜਿਹਦੇ ਕਰਕੇ ਤੁਹਾਡਾ ਜਿਹੜਾ ਕਮਰਾ ਉਹ ਅੱਧੇ ਟਾਈਮ ਦੇ ਵਿੱਚ ਠੰਡਾ ਹੋ ਜਾਊਗਾ ਤੇ ਤੁਹਾਡੀ ਬਿਜਲੀ ਦੀ ਬਚਤ ਹੋਊਗੀ। ਤੇ ਹੁਣ ਗੱਲ ਕਰਦੇ ਹਾਂ ਦੂਜੇ ਫਾਇਦੇ ਬਾਰੇ। ਆਪਾਂ ਅਕਸਰ ਇਹੀ ਸੋਚਦੇ ਹਾਂ ਕਿ ਜਦੋਂ AC ਦੇ ਨਾਲ ਆਪਾਂ ਪੱਖਾ ਚਲਾਉਂਦੇ ਹਾਂ ਤਾਂ ਇਹਦਾ ਮਤਲਬ ਦੋ ਚੀਜ਼ਾਂ ਹੋ ਗਈਆਂ ਬਿਜਲੀ ਤੇ ਚੱਲਣ ਵਾਲੀਆਂ, ਤੇ ਜਿਹੜਾ ਬਿਜਲੀ ਦਾ ਬਿੱਲ ਵੀ ਜ਼ਿਆਦਾ ਆਊਗਾ ਕਿਉਂਕਿ ਬਿਜਲੀ ਦੀ ਖਪਤ ਵੱਧ ਜਾਣੀ ਆ। ਪਰ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੁੰਦਾ। ਜੇਕਰ ਤੁਸੀਂ ਪ੍ਰੋਪਰ ਸਹੀ ਤਰੀਕੇ ਨਾਲ AC ਦੇ ਨਾਲ ਪੱਖਾ ਲਾਓਗੇ ਤਾਂ ਤੁਹਾਡਾ ਬਿਜਲੀ ਦਾ ਬਿੱਲ ਵਧਣ ਦੀ ਬਜਾਏ ਘਟੂਗਾ। ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਆਪਾਂ AC ਦਾ ਟੈਂਪਰੇਚਰ 17-18 ਤੱਕ ਕਰ ਲੈਂਦੇ ਹਾਂ, ਜਿਹੜਾ ਇੱਕ ਤਾਂ ਨਾ ਤਾਂ ਹਿਊਮਨ ਬਾਡੀ ਵਾਸਤੇ ਸਹੀ ਆ ਤੇ ਦੂਜਾ ਜਿਹੜਾ AC ਦੇ ਕੰਪਰੈਸ਼ਰ ਤੇ ਵੀ ਲੋਡ ਜ਼ਿਆਦਾ ਪੈਂਦਾ, ਜਿਹਦੇ ਕਰਕੇ ਬਿਜਲੀ ਦੀ ਖਪਤ ਵੱਧ ਜਾਂਦੀ ਆ। ਪਰ ਜੇਕਰ ਤੁਸੀਂ AC ਦਾ ਟੈਂਪਰੇਚਰ 24 ਡਿਗਰੀ ਤੇ ਰੱਖੋਗੇ, ਇੱਕ ਤਾਂ ਇਹ ਟੈਂਪਰੇਚਰ ਆ ਜਿਹੜਾ ਹਿਊਮਨ ਬਾਡੀ ਵਾਸਤੇ ਪਰਫੈਕਟ ਮੰਨਿਆ ਗਿਆ, ਤੇ ਦੂਜਾ ਜਿਹੜਾ ਕਿ ਤੁਹਾਡਾ ਬਿਜਲੀ ਦੀ ਖਪਤ ਘੱਟ ਹੋਊਗੀ, ਕਿਉਂਕਿ ਜਦੋਂ AC ਦਾ ਟੈਂਪਰੇਚਰ 24 ਦੇ ਆਸ-ਪਾਸ ਹੋਊਗਾ ਤਾਂ ਜਿਹੜਾ AC ਦੇ ਕੰਪਰੈਸ਼ਰ ਤੇ ਇੰਨਾ ਲੋਡ ਨਹੀਂ ਪੈਣਾ ਤੇ ਬਿਜਲੀ ਦੀ ਖਪਤ ਘੱਟ ਹੋਊਗੀ, ਤੇ ਜਦੋਂ ਨਾਲ ਪੱਖਾ ਚੱਲਦਾ ਹੋਊਗਾ ਤਾਂ ਉਹ ਨਾਲ ਦੀ ਨਾਲ ਜਿਹੜੀ ਸਾਰੀ ਹਵਾ ਉਹ ਸਰਕੂਲੇਟ ਕਰੀ ਜਾਊਗਾ ਸਾਰੇ ਕਮਰੇ ਦੇ ਵਿੱਚ। ਸੋ ਰੂਮ ਆ ਜਿਹੜਾ ਆਪਣਾ ਉਹ ਛੇਤੀ ਠੰਡਾ ਹੋਊਗਾ। ਸੋ ਹੁਣ ਗੱਲ ਕਰਦੇ ਹਾਂ ਤੀਜੇ ਫਾਇਦੇ ਬਾਰੇ। ਕਈ ਵਾਰੀ ਆਪਾਂ ਕੀ ਕਰਦੇ ਹਾਂ ਕਿ ਰਾਤ ਨੂੰ ਆਪਾਂ ਟਾਈਮਰ ਸੈੱਟ ਕਰ ਦਿੰਦੇ ਹਾਂ AC ਦਾ ਕਿ 4-5 ਘੰਟੇ ਚੱਲ ਕੇ ਜਿਹੜਾ AC ਸਾਡਾ ਬੰਦ ਹੋ ਜੇ, ਪਰ ਕਈ ਵਾਰੀ ਜ਼ਿਆਦਾ ਗਰਮੀ ਹੁੰਦੀ ਆ ਤੇ ਆਪਣੀ ਜਾਗ ਖੁੱਲ੍ਹ ਜਾਂਦੀ ਆ। ਸੋ ਇਦਾਂ ਦੀ ਸਿਚੁਏਸ਼ਨ ਦੇ ਵਿੱਚ ਜੇ ਤੁਹਾਡਾ ਨਾਲ ਪੱਖਾ ਚੱਲਦਾ ਹੋਊਗਾ ਤਾਂ AC ਬੰਦ ਹੋਣ ਤੋਂ ਬਾਅਦ ਵੀ ਜਿਹੜੀ ਉਹ ਠੰਡੀ ਹਵਾ ਹੋਊਗੀ ਉਹ ਨਾਲ ਦੀ ਨਾਲ ਸਾਰੇ ਕਮਰੇ ਦੇ ਵਿੱਚ ਸਰਕੂਲੇਟ ਹੋਈ ਜਾਊਗੀ ਤੇ ਤੁਹਾਡੀ ਨੀਂਦ ਬਿਲਕੁਲ ਨਹੀਂ ਡਿਸਟਰਬ ਹੋਊਗੀ, ਕਿਉਂਕਿ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ AC ਆ ਜਿਹੜਾ ਬੰਦ ਹੋ ਗਿਆ, ਤੇ ਇੱਥੇ ਵੀ ਤੁਹਾਡੀ ਬਿਜਲੀ ਦੀ ਬਚਤ ਹੋਊਗੀ। ਤੇ ਹੁਣ ਆਪਾਂ ਲਾਸਟ ਤੇ ਗੱਲ ਕਰ ਲੈਂਦੇ ਹਾਂ ਨੁਕਸਾਨਾਂ ਬਾਰੇ। ਬੇਸ਼ੱਕ ਨੁਕਸਾਨ ਕੋਈ ਬਾਹਲੇ ਵੱਡੇ ਨਹੀਂ ਹੈਗੇ, ਪਰ ਜਿੰਨੇ ਵੀ ਆ ਉਹਨਾਂ ਬਾਰੇ ਗੱਲ ਕਰਨੀ ਜ਼ਰੂਰੀ ਆ। ਸਭ ਤੋਂ ਪਹਿਲੇ ਨੰਬਰ ਤੇ ਇਹਦਾ ਨੁਕਸਾਨ ਆ ਕਿ ਜੇਕਰ ਤੁਹਾਡਾ ਘਰ ਕਿਸੇ ਮੇਨ ਰੋਡ ਤੇ ਆ ਜਾਂ ਕਿਸੇ ਇਦਾਂ ਦੀ ਜਿਹੜੀ ਜਗ੍ਹਾ ਤੇ ਆ ਜਿੱਥੇ ਧੂੜ ਮਿੱਟੀ ਜ਼ਿਆਦਾ ਉੱਡਦੀ ਰਹਿੰਦੀ ਆ, ਸੋ ਧੂੜ ਮਿੱਟੀ ਦੇ ਕਣ ਆਪਣੇ ਕਮਰੇ ਦੇ ਵਿੱਚ ਵੀ ਹੁੰਦੇ ਆ, ਤੇ ਜਦੋਂ ਆਪਾਂ ਪੱਖਾ ਚਲਾਉਂਦੇ ਆ AC ਦੇ ਨਾਲ ਤਾਂ ਜਿਹੜੇ ਉਹ ਧੂੜ ਮਿੱਟੀ ਦੇ ਕਣ ਹੁੰਦੇ ਆ ਉਹ ਹਵਾ 'ਚ ਸਰਕੂਲੇਟ ਹੋਣ ਲੱਗ ਜਾਂਦੇ ਆ, ਤੇ ਉਹ ਧੂੜ ਮਿੱਟੀ ਦੇ ਕਣ ਆ ਜਿਹੜੇ ਉਹ AC ਦੇ ਫਿਲਟਰ ਤੇ ਜੰਮ ਜਾਂਦੇ ਆ, ਤੇ ਜਿਹਦੇ ਕਰਕੇ ਆਪਾਂ ਨੂੰ ਸੀਜ਼ਨ ਦੇ ਵਿੱਚ ਕਈ ਵਾਰੀ 2 ਤੋਂ 3 ਵਾਰੀ ਜਿਹੜੀ ਸਰਵਿਸ AC ਦੀ ਕਰਵਾਉਣੀ ਪੈਂਦੀ ਆ। ਹੁਣ ਗੱਲ ਕਰਦੇ ਆ ਇਹਦੇ ਦੂਜੇ ਨੁਕਸਾਨ ਬਾਰੇ। ਦੂਜਾ ਨੁਕਸਾਨ ਇਹਦਾ ਇਹ ਆ ਕਿ ਕਈ ਵਾਰੀ ਜਿਹੜਾ ਆਪਣਾ ਕਮਰਾ ਹੁੰਦਾ ਉਹਦੇ ਵਿੱਚੋਂ ਏਅਰ ਦੀ ਲੀਕੇਜ ਹੁੰਦੀ ਆ, ਮਤਲਬ ਹਵਾ ਉਹਦੇ ਵਿੱਚੋਂ ਕ੍ਰਾਸ ਹੁੰਦੀ ਹੁੰਦੀ ਆ, ਕੋਈ ਇਦਾਂ ਦੀ ਖਿੜਕੀ ਹੁੰਦੀ ਆ ਜਾਂ ਕੋਈ ਇਦਾਂ ਦਾ ਦਰਵਾਜ਼ਾ ਹੁੰਦਾ ਜਿੱਥੋਂ ਦੀ ਹਵਾ ਜਿਹੜੀ ਬਾਹਰਲੀ ਅੰਦਰ ਆ ਸਕਦੀ ਹੈ ਤੇ ਅੰਦਰਲੀ ਬਾਹਰ ਜਾ ਸਕਦੀ ਆ।
ਸੋ ਜੇਕਰ ਇਦਾਂ ਦੀ ਕੰਡੀਸ਼ਨ ਦੇ ਵਿੱਚ ਤੁਸੀਂ ਨਾਲ ਪੱਖਾ ਚਲਾਉਂਗੇ ਤਾਂ ਜਿਹੜੇ ਪੱਖੇ ਨੇ ਠੰਡੀ ਹਵਾ ਸਾਰੀ ਬਾਹਰ ਕੱਢ ਦੇਣੀ ਆ ਤੇ AC ਨੂੰ ਬਹੁਤ ਸਾਰਾ ਟਾਈਮ ਲੱਗੂਗਾ ਤਾਂ ਕਮਰੇ ਦਾ ਟੈਂਪਰੇਚਰ ਮੇਨਟੇਨ ਕਰਨ ਦੇ ਵਾਸਤੇ, ਮਤਲਬ ਕਮਰਾ ਠੰਡਾ ਕਰਨ ਵਾਸਤੇ ਬਹੁਤ ਸਾਰਾ ਟਾਈਮ ਲੱਗੂ, ਜਿਹਦੇ ਕਰਕੇ ਬਿਜਲੀ ਦੀ ਖਪਤ ਵਧੂਗੀ। ਸੋ ਇਦਾਂ ਦੀ ਕੰਡੀਸ਼ਨ ਦੇ ਵਿੱਚ ਜੇ ਆਪਾਂ ਨਾਲ ਪੱਖਾ ਚਲਾਉਂਦੇ ਆ ਤਾਂ ਉੱਥੇ ਆਪਾਂ ਨੂੰ ਨੁਕਸਾਨ ਹੁੰਦਾ। ਸੋ ਇਹ ਸੀ AC ਦੇ ਨਾਲ ਪੱਖਾ ਚਲਾਉਣ ਦੇ ਫਾਇਦੇ ਅਤੇ ਨੁਕਸਾਨ। ਮੇਰੇ ਹਿਸਾਬ ਨਾਲ ਤਾਂ ਫਾਇਦੇ ਜ਼ਿਆਦੇ ਨੇ, ਨੁਕਸਾਨ ਘੱਟ ਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਇਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ ਆਪਣਾ ਪੇਜ COUNTRYSIDE YOUTUBER ਜ਼ਰੂਰ ਫੋਲੋ ਕਰ ਲਿਓ।